ਇਹ ਮਾਰੀ ਜਾਵੇ ਸਰਕਾਰ, ਜਿਹੜੀ ਸਾਨੂੰ ਡੋਬੀ ਆਉਂਦੇ ਨੇ ਉਹ ਵੀ ਮਰ ਜਾਣ।
ਧੋਖਾ ਹੋਇਆ ਤੁਹਾਡੇ ਨਾਲ?
ਹਾਂ, ਸਾਡੇ ਨਾਲ ਧੋਖਾ ਕਰਦੇ ਆ, ਵੋਟਾਂ ਪਵਾ ਲੈਂਦੇ ਆ ਤੇ ਤਰਲੀ ਬਣਦੇ, ਜਿਹੜਾ ਕੋਈ ਖਾਂਦਾ ਉਹ ਆਪਦਾ ਹੀ ਬਣਾ ਲੈਂਦਾ, ਆਪਦੀਆਂ ਸੜਕਾਂ ਕੱਢ ਲੈਂਦੇ, ਆਪਦਾ ਕੋਈ ਕੁਛ ਬਣਾ ਲੈਂਦਾ, ਕੋਈ ਕੁਛ ਬਣਾ ਲੈ। ਅਸੀਂ ਉਹਨਾਂ ਦੀਆਂ ਮਟੀਆਂ ਤੇ ਬਹਿਣਾ? ਅਸੀਂ ਨਰਕ 'ਚ ਡੁੱਬੇ ਪਏ ਆ। ਪਹਿਲਾਂ ਨਾਲੀਆਂ ਵੇਖੋ, ਪਹਿਲਾਂ ਗਾਂਹ ਵੇਖੋ ਚੱਲ ਕੇ ਉੱਥੇ ਕੀ ਸਾਡਾ ਜਲੂਸ ਕੱਢਿਆ ਇਹਨਾਂ ਨੇ। ਅਸੀਂ ਇਹ ਸਰਕਾਰ ਨੂੰ ਕੀ ਰੋਣਾਗਾ? ਬੰਬ ਦੇ ਅੱਗੇ ਉਹਨਾਂ ਸਰਕਾਰਾਂ ਤੇ ਬੰਬ ਦੇ ਅੱਗੇ। ਮੈਂ ਤਾਂ ਨਹੀਂ ਉਹਨਾਂ ਦੇ ਜਮਾ ਭੱਠਾ ਬੈਠੇ ਸਰਕਾਰ ਦਾ, ਜਿਹੜਾ ਵੋਟਾਂ ਪਵਾ ਕੇ ਨਾ ਆਪਦਾ ਬਣਾਉਂਦੇ ਆ। ਡੱਕਾ ਨਹੀਂ ਦਿੱਤਾ ਸਾਨੂੰ। ਪਿਓ ਕਣਕ ਵੀ ਉਹ ਜਿਹੜੇ ਡੀਪੂਆਂ ਵਾਲੇ ਆ, ਉਹ ਆਪਦੇ ਘਰੇ ਲਾ ਲੈਂਦੇ, ਟਰਾਲੀਆਂ ਦੀਆਂ ਟਰਾਲੀਆਂ ਮੰਡੀਆਂ ਚ ਲਾ ਆਉਂਦੇ ਆ।
ਅਸੀਂ ਕਰਤਾਰ ਸੰਧਵਾਂ ਕੋਲੇ ਵੀ ਗਏ ਸੀਗੇ ਜੀ, ਉਹਨਾਂ ਨੂੰ ਵੀ ਆਇਆ ਦੁੱਖ ਦੱਸਿਆ ਵੀ ਆ ਸਾਡਾ ਜਦੋਂ ਮੀਂਹ ਪੈ ਜਾਂਦਾ ਤੇ ਇਹਨਾਂ ਨਾਲ ਲੱਗ ਲੱਗ ਪਾਣੀ ਖੜ ਜਾਂਦਾ ਗੋਡੇ ਗੋਡੇ ਸਾਡੇ ਜੀ। ਤੇ ਉਹ ਵੀ ਕਹਿੰਦੇ ਕੋਈ ਗੱਲ ਨਹੀਂ, ਕਰਾਂਗੇ ਕਰਾਂਗੇ ਤੁਹਾਡਾ ਹੱਲ, ਕੋਈ ਗੱਲ ਨਹੀਂ ਜੀ। ਕਹਿੰਦੇ ਜੀ ਵੋਟਾਂ ਲੈਣ ਆ ਜਾਂਦੇ ਆ, ਕਹਿ ਦਿੰਦੇ ਕੋਈ ਨਹੀਂ ਜੀ ਤੁਹਾਡਾ ਪਹਿਲ ਦੇ ਆਧਾਰ ਤੇ ਕੰਮ ਕਰਾਂਗੇ, ਉਸ ਤੋਂ ਬਾਅਦ ਸਾਡੀ ਤਾਂ ਕੋਈ ਨਹੀਂ ਸੁਣਦਾ ਜੀ।
ਸਾਨੂੰ ਤਾਂ ਇੱਕ ਪੰਜੀ ਨਹੀਂ ਦੇ ਕੇ ਜਾਂਦੇ, ਗਲੀਆਂ ਦਾ ਕੂੜਾ ਨਹੀਂ ਚੱਕਦੇ ਤੇ ਸਾਨੂੰ ਤਾਂ ਇੱਕ ਦਸ ਰੁਪਈਏ ਨਹੀਂ ਦੇ ਕੇ ਜਾਂਦੇ, ਨਾ ਅਸੀਂ ਵੋਟਾਂ ਦੇ ਲਈਏ ਵਿਹੜਾ ਪੈਸੇ।
ਨਸ਼ਾ ਖਤਮ ਹੋ ਗਿਆ?
ਨਾ ਜੀ, ਬਹੁਤ ਜ਼ਿਆਦਾ ਹੀ ਆ। ਮਾਵਾਂ ਦੇ ਪੁੱਤ ਹੱਥ ਨੂੰ ਫਿਰ ਕਿੰਨੇ ਕੀ ਮਰਦੇ ਆ ਹੱਥ ਨੂੰ, ਗਲੀਆਂ 'ਚ ਵੀ ਕਰ ਲੱਗਾ, ਘਰਾਂ 'ਚ ਆਟਾ ਨਹੀਂ, ਨਸ਼ਾ ਵਾ। ਪਰ ਜਿਹੜੀ ਮਾਂ ਦਾ ਪੁੱਤ ਲਾਉਂਦਾ ਉਹਨੂੰ ਪਤਾ। ਪਰ ਨਸ਼ਾ ਇਹਨਾਂ ਨੇ ਕਿਹਾ ਸੀ ਵੋਟਾਂ ਪਾ ਦਿਓ ਤੇ ਨਸ਼ਾ ਬੰਦ ਕਰਾਂਗੇ ਤੇ ਮਾਵਾਂ ਦੇ ਪੁੱਤ ਬਚਾਵਾਂਗੇ, ਪਰ ਹੱਥ ਨੂੰ ਖਣੀ ਦਸ ਚੱਕ ਲੈਂਦੀਆਂ ਮਾਵਾਂ ਤੇ ਪਰ ਜਿਹਦਾ ਪੁੱਤ ਨਸ਼ਾ ਕਰਦਾ ਉਹ ਮਾਂ ਨੂੰ ਪਤਾ ਵੀ ਕਿਵੇਂ ਕਰਦਾ। ਵੀ ਜਿਵੇਂ ਮੇਰਾ ਇੱਕ ਆ, ਕਿਸੇ ਦੇ ਦੋ ਲੱਗੇ ਪਏ, ਮੇਰਾ ਇੱਕ ਆ, ਚਲ ਮੈਂ ਨਹੀਂ ਸੀ ਮੈਂ ਵੋਟਾਂ ਪਾਉਂਦੀ, ਮੇਰਾ ਇੱਕ ਬਾਜੂ ਜਾਂ ਅਗਲੀ ਵੀ ਪੀੜ੍ਹੀ ਬਾਜੂ, ਕਿਸੇ ਹੋਰ ਹੀ ਭੈਣ ਭਰਾ ਦੇ ਚਾਹੁੰਦੇ ਬੱਚੇ ਬਚ ਜਾਣਗੇ ਨਸ਼ੇ ਤੋਂ, ਪਰ ਇਹ ਨਹੀਂ ਕੰਮ ਹੋਇਆਗਾ। ਮੇਰੇ ਵਰਗੀ ਰੋਟੀ ਨਹੀਂ ਲਾਉਂਦੀ ਗੀ, ਪਰ ਬੱਚਾ ਜਦੋਂ ਫਿਰ ਕਲਪਦਾ ਨਾ ਬੱਚਾ ਨਾ, ਜੇ ਤਾਂ ਮਾਂ ਦਿੰਦੀ ਤਾਂ ਵੀ ਮਰਦੀ ਆ ਤੇ ਜੇ ਨਹੀਂ ਦਿੰਦੀ ਉਹ ਤਾਂ ਵੀ ਮੇਰੇ ਵਰਗੀ ਮਰਦੀ ਆ।
ਬਾਈ ਜੀ, ਸਾਨੂੰ ਤਾਂ ਆਹੀ ਆ ਖਾਸ਼ ਵੀ ਤੜਕੇ ਜਦੋਂ ਬੁੜੀਆਂ ਵੀ ਜਾਂਦੇ, ਮੁੰਡੇ ਵੀ ਜਾਂਦੇ ਆ, ਬੰਦੇ ਵੀ ਜਾਂਦੇ ਆ, ਰੋਟੀਆਂ ਹੁੰਦੀਆਂ ਡੱਬਿਆਂ 'ਚ, ਛਿੱਟੇ ਪੈਂਦੇ ਆ, ਉਵੇਂ ਹੀ ਨੰਗ ਟੱਪਦੇ ਜਾਂਦੇ ਆ। ਐਨਾ ਐਨਾ ਪਾਣੀ ਹੁੰਦਾ, ਪਰ ਲੰਘਣਾ ਤਾਂ ਪੈਂਦਾ ਹੀ ਆ।
ਬਸ ਆ ਤੁਰਿਆ ਜਾਂਦਾ ਜੀ, ਅੱਡੀਆਂ ਫਸ ਜਾਂਦੀਆਂ ਵਿੱਚ। ਆ ਵੇਖ ਲਓ, ਮੇਰੇ ਤਾਂ ਵੀਹ ਵਾਰੀ ਆਹ ਪੈਰ ਮਰੋੜਿਆ ਗਿਆ ਵਿਆ ਤੇ ਤੁਰਿਆ ਜਾਂਦਾ ਦੀਆਂ ਅੱਡੀਆਂ ਫਸ ਜਾਂਦੀਆਂ।
ਤੁਸੀਂ ਵੇਖ ਰਹੇ ਹੋ ਸੱਚ ਦੀ ਪੜਤਾਲ ਤੇ ਅੱਜ ਅਸੀਂ ਪਹੁੰਚੇ ਹਾਂ ਕੋਟਕਪੂਰਾ ਦੇ ਅਠਾਰਾਂ ਨੰਬਰ ਵਾਰਡ ਦੇ ਵਿੱਚ, ਜੈਤੋ ਰੋਡ ਤੇ ਖੜੇ ਹਾਂ ਇਸ ਵਕਤ, ਜਿਹੜਾ ਚੰਡੀਗੜ੍ਹ ਬੱਚਿਆਂ ਦਾ ਹਸਪਤਾਲ ਆ ਉਹਦੀ ਬਿਲਕੁਲ ਸਾਹਮਣੇ। ਇੱਥੇ ਗਰੀਬ ਲੋਕ ਰਹਿੰਦੇ ਆ, ਸਫਾਈ ਨੂੰ ਲੈ ਕੇ ਇੱਥੇ ਬੁਰਾ ਹਾਲ ਹੈ। ਜਿਹੜਾ ਕੋਟਕਪੂਰੇ ਦਾ ਪ੍ਰਸ਼ਾਸਨ ਹੈ ਉਹ ਕੁੰਭਕਰਨ ਦੀ ਨੀਂਦ ਸੁੱਤਾ ਪਿਆ। ਕੈਮਰਾ ਨੂੰ ਕਹਿਣਾ ਤਸਵੀਰਾਂ ਦਿਖਾ ਦੇ। ਇਹ ਜਿਹੜੀਆਂ ਨਾਲੀਆਂ ਇਹ ਸਾਰੀਆਂ ਪਾਣੀ ਨਾਲ, ਜਿਹੜੀਆਂ ਗੰਦੇ ਪਾਣੀ ਨਾਲ ਅ, ਭਰੀਆਂ ਪਈਆਂ। ਇਹ ਲੋਕ ਸਹਿਮੇ ਹੋਏ ਆ, ਡਰੇ ਹੋਏ ਆ ਕਿ ਸਾਨੂੰ ਕੋਈ ਬਿਮਾਰੀ ਨਾ ਲੱਗ ਜੇ, ਛੂਤ ਦੀ ਬਿਮਾਰੀ। ਅੱਜ ਕੱਲ੍ਹ ਮਲੇਰੀਆ ਮੱਛਰ ਨਾਲ ਬਹੁਤ ਜ਼ਿਆਦਾ ਹੁੰਦਾ। ਸਫਾਈ ਵਾਲੇ ਆਉਂਦੇ, ਇੱਧਰ ਵੇਖੋ, ਢੇਰੀਆਂ ਲਾ ਕੇ ਛੱਡ ਜਾਂਦੇ ਆ। ਜਿਹੜਾ ਨਾਲੀਆਂ ਦੇ ਵਿੱਚੋਂ ਕੱਢਦੇ ਆ ਗਾਰਾ, ਮਿੱਟੀ, ਜੋ ਵੀ ਕੁਝ ਹੁੰਦਾ ਕੱਢ ਕੇ ਇੱਥੇ ਛੱਡ ਜਾਂਦੇ ਆ, ਕੋਈ ਚੱਕਦਾ ਨਹੀਂ। ਅੱਜ ਇਸ ਪੂਰਾ ਮਹੱਲਾ ਇਕੱਠਾ ਹੋਇਆ ਤੇ ਸਹਿਮਿਆ ਹੋਇਆ। ਇਹਨਾਂ ਨੇ ਸਾਨੂੰ ਬੁਲਾਇਆ ਕਿ ਜਿਹੜੀ ਸਾਡੀ ਆਵਾਜ਼ ਆ, ਕੋਟਕਪੂਰੇ ਦਾ ਸੁੱਤਾ ਪਿਆ ਕੁੰਭਕਰਨ ਦੀ ਨੀਂਦ ਪ੍ਰਸ਼ਾਸਨ, ਉਹਨੂੰ ਜਗਾਉਣ ਦੀ ਕੋਈ ਲੋੜ ਹੈ। ਤੇ ਅੱਜ ਗੱਲਬਾਤ ਕਰਾਂਗੇ ਇਹਨਾਂ ਬਾਈਆਂ ਨਾਲ ਗੱਲਬਾਤ ਕਰ। ਬਾਈ, ਕੀ ਨਾਮ ਕੀ ਹੈ?
ਗੋਬਿੰਦ ਆ ਜੀ।
ਗੋਬਿੰਦ ਜੀ, ਜਿਹੜਾ ਨਾਲੀਆਂ ਦੇ ਵਿੱਚ ਗਾਰਾ ਪਿਆ, ਨਾਲੀਆਂ ਬੰਦ ਪਈਆਂ, ਡੈਮੇਜ ਪਿਆ, ਇਹ ਕਿੰਨੇ ਕੁ ਚਿਰ ਤੋਂ ਬੰਦ ਆ ਇਹ?
ਇਹ ਜੇ ਜਮਾਂਦਾਰ ਆਉਂਦੇ ਤਾਂ ਹੈਗੇ ਆ ਜੀ, ਤੇ ਉਹ ਨਾ ਕਈ ਕਈ ਦਿਨ ਵੀਹ ਵੀਹ ਪੱਚੀ ਪੱਚੀ ਦਿਨ ਨਹੀਂ ਆਉਂਦੇ ਗੇ। ਇੱਕ ਵਾਰੀ ਕੱਢ ਜਾਂਦੇ ਆ, ਆਹ ਗੰਦ ਪਹਿਲ ਮਾਰ ਦਿੰਦੇ ਗਲੀ 'ਚ, ਮੁੜ ਕੇ ਛੇਤੀ ਆਉਂਦੇ ਨਹੀਂ ਗੇ ਜੀ। ਅਸੀਂ ਪ- ਕਮੇਟੀ ਘਰ 'ਚ ਵੀ ਜਾ ਕੇ ਆਏ ਦੋ ਤਿੰਨ ਵਾਰੀ, ਐਪਲੀਕੇਸ਼ਨਾਂ ਵੀ ਲਾਈਆਂ ਜੀ, ਨਹੀਂ ਤੇ ਕੋਈ ਵੀ ਨਹੀਂ ਸੁਣਵਾਈ ਸਾਡੀ, ਜਮਾਂ ਹੀ ਨਹੀਂ ਹੁੰਦੀ ਜੀ। ਅਸੀਂ ਅਖਬਾਰਾਂ ਦੇ ਵਿੱਚ ਵੀ ਲਾਈਆਂ, ਸਾਡੀ ਕੋਈ ਸੁਣਵਾਈ ਕੋਈ ਨਹੀਂ ਕਰਦਾ ਜੀ। ਕਹਿ ਦਿੰਦੇ ਆ ਕੋਈ ਨਹੀਂ ਕਰਾਂਗੇ ਕਰਾਂਗੇ। ਆਹ ਇੱਕ ਦੋ ਵਾਰੀ ਐਮ ਸੀ ਕੋਲੇ ਵੀ ਗਏ ਆ, ਉਹਨਾਂ ਨੇ ਵੀ ਕਿਹਾ ਸੀਗਾ, ਕਹਿੰਦਾ ਜੀ ਕੋਈ ਨਹੀਂ ਕਰਾਂਗੇ ਤੁਹਾਡਾ ਹੱਲ ਕੋਈ ਕਰਾਂਗੇ। ਅਸੀਂ ਕਰਤਾਰ ਸੰਧਵਾਂ ਕੋਲੇ ਵੀ ਗਏ ਸੀਗੇ ਜੀ, ਉਹਨਾਂ ਨੂੰ ਵੀ ਆਇਆ ਦੁੱਖ ਦੱਸਿਆ ਵੀ ਆ ਸਾਡਾ ਜਦੋਂ ਮੀਂਹ ਪੈ ਜਾਂਦਾ ਤੇ ਇਹਨਾਂ ਨਾਲ ਅਲੱਗ ਅਲੱਗ ਪਾਣੀ ਖੜ ਜਾਂਦਾ ਗੋਡੇ ਗੋਡੇ ਸਾਡੇ ਜੀ। ਤੇ ਉਹ ਵੀ ਕਹਿੰਦੇ ਕੋਈ ਗੱਲ ਨਹੀਂ ਕਰਾਂਗੇ ਕਰਾਂਗੇ ਤੁਹਾਡਾ ਹੱਲ, ਕੋਈ ਗੱਲ ਨਹੀਂ ਜੀ ਕਹਿੰਦੇ, ਤੇ ਸਾਡੀ ਸੁਣਵਾਈ ਨਹੀਂ ਹੁੰਦੀ ਜੀ।
ਨਹੀਂ, ਸਰਕਾਰ ਬਣੀ ਨੂੰ ਘੱਟ ਤੋਂ ਘੱਟ ਵੀ ਚਾਲੀ ਮਹੀਨੇ ਦਾ ਸਮਾਂ ਹੋਣ ਵਾਲਾ ਹੈ, ਅਜੇ ਤੱਕ ਕਰਦੇ ਕਰਦੇ ਕਰੀਏ ਲਾਰਾ ਹੀ ਲਾਈ ਜਾਂਦੇ ਆ।
ਹਾਂਜੀ।
ਕਰੋਗੇ ਕਦੋਂ? ਇੰਨਾ ਟਾਈਮ ਤਾਂ ਤੁਹਾਨੂੰ ਹੋ ਗਿਆ, ਅੱਧਾ ਸਮਾਂ ਤਾਂ ਤੁਹਾਡਾ ਗੁਜ਼ਰ ਚੁੱਕਿਆ, ਬਣਿਆ ਨੂੰ ਤੁਹਾਨੂੰ ਤਿੰਨ ਸਾਢੇ ਤਿੰਨ ਸਾਲ ਹੋਣ ਵਾਲੇ ਆ। ਜੇ ਬਾਕੀ ਤੁਹਾਡੇ ਵੀ ਸਮਾਂ ਕਿਹੜਾ ਰਹਿ ਗਿਆ, ਡੇਢ ਸਾਲ ਰਹਿ ਗਿਆ। ਜਦੋਂ ਤੁਹਾਡੇ ਤਿੰਨ ਸਾਲਾਂ ਸਾਢੇ ਤਿੰਨ ਸਾਲਾਂ 'ਚ ਨਹੀਂ ਹੋਇਆ ਤੇ ਹੁਣ ਡੇਢ ਮਹੀਨੇ 'ਚ ਕਰ ਦੇਣਗੇ ਕੰਮ ਇਹ?
ਨਹੀਂ ਕਰਦੇ, ਕੋਈ ਨਹੀਂ ਕਰਦੇ ਜੀ। ਵੋਟਾਂ ਲੈਣ ਆ ਜਾਂਦੇ ਆ, ਕਹਿ ਦਿੰਦੇ ਕੋਈ ਨਹੀਂ ਜੀ ਤੁਹਾਡਾ ਪਹਿਲ ਦੇ ਆਧਾਰ ਤੇ ਕੰਮ ਕਰਾਂਗੇ, ਉਸ ਤੋਂ ਬਾਅਦ ਸਾਡੀ ਤਾਂ ਕੋਈ ਨਹੀਂ ਸੁਣਦਾ ਜੀ। ਇੱਕ ਵਾਰੀ ਵੋਟਾਂ ਲੈ ਜਾਂਦੇ ਆ, ਮੁੜ ਕੇ ਬਸ ਕੋਈ ਨਹੀਂ ਆਉਂਦਾ ਜੀ ਮਹੱਲੇ ਦੇ ਵਿੱਚ ਜੀ।
ਜੀ ਜੀ ਇਹ ਜਿਹੜੇ ਤੁਸੀਂ ਗਰੀਬ ਲੋਕ ਹੋਣੇ ਫਿਰ ਵੀ ਬਹੁਤ ਛੇਤੀ ਜਾਂਦੇ ਆ ਵੋਟਾਂ ਵੀ, ਜਦੋਂ ਆਉਂਦੇ ਆ ਇਹ ਵੋਟਾਂ ਲੈਣ ਤੁਹਾਨੂੰ ਮਾੜਾ ਜਿਹਾ ਕੁਛ ਲੋਲੀਪੌਪ ਦੇ ਦੇਣ ਜਾਂ ਕਹਿ ਦੇਣ ਵੀ ਆਹ ਗੱਲ ਆ, ਤੁਸੀਂ ਵਿਰਨ ਲੱਗੇ ਵੀ ਮਿੰਟ ਮਾਰਦੇ ਆ ਮਾਤਾ।
ਦਿੰਦੇ ਹੀ ਨਹੀਂ ਸਾਡੇ ਤਾਂ, ਸਾਡੇ ਤਾਂ ਦਿੰਦੇ ਹੀ ਨਹੀਂ, ਦਸ ਰੁਪਈਏ ਨਹੀਂ ਦੇ ਕੇ ਜਾਂਦੇ, ਮੁਫਤ ਹੀ ਵੋਟਾਂ ਪਵਾਉਂਦੇ ਆ ਸਾਡੇ ਤੋਂ।
ਸਾਨੂੰ ਕਹਿਣ
ਹਾਂ, ਸਾਨੂੰ ਤਾਂ ਇੱਕ ਪੰਜੀ ਨਹੀਂ ਦੇ ਕੇ ਜਾਂਦੇ। ਵੇਖਦੇ ਕਿੱਥੇ ਆ? ਤੇ ਗਲੀਆਂ ਦਾ ਕੂੜਾ ਨਹੀਂ ਚੱਕਦੇ। ਹਾਂ, ਗਲੀਆਂ ਦਾ ਕੂੜਾ ਨਹੀਂ ਚੱਕਦੇ ਤੇ ਸਾਨੂੰ ਤਾਂ ਇੱਕ ਦਸ ਰੁਪਈਏ ਨਹੀਂ ਦੇ ਕੇ ਜਾਂਦੇ, ਨਾ ਅਸੀਂ ਵੋਟਾਂ ਦੇ ਲਈਏ ਵਿਹੜਾ ਪੈਸੇ ਤੇ ਬਸ।
ਐਵੇਂ ਨਾ ਬਦਨਾਮ।
ਹਾਂ, ਐਵੇਂ ਬਦਨਾਮ ਕਰ ਦਿੰਦੇ ਸਾਨੂੰ।
ਨਹੀਂ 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 ਬਦਨਾਮ ਤਾਂ ਕਰ ਦਿੰਦੇ ਆ, ਕਹਿੰਦੇ ਸੀ ਮਾਨ ਸਰਕਾਰ ਬਹੁਤ ਵਧੀਆ ਸਰਕਾਰ ਆਊ, ਇਹ ਗਰੀਬਾਂ ਦੀ ਸਰਕਾਰ ਹੋਊ, ਇਹ ਸੱਥਾਂ 'ਚ ਉੱਠਿਆ ਕਰੂ, ਪਿੰਡਾਂ 'ਚ ਸਰਕਾਰ ਬਹੁਤ ਵਧੀਆ।
ਵਧ ਗਿਆ ਨਾ ਸੀਗੀ, ਵਧ ਗਿਆ ਕਾਹਦੀ ਆ ਸਰਕਾਰ? ਸਾਡੇ ਭਾਅ ਦੀ ਤਾਂ ਘਟ ਗਈ ਆ, ਘਟ ਗਈ ਆ ਜਦੋਂ ਸਾਡਾ ਸਹੂਲਤਾਂ ਪੂਰੀਆਂ ਨਹੀਂ ਕਰਦੇ ਸਾਡੀਆਂ।
ਕਿਉਂ ਕੱਟ ਗਿਆ? ਕਿਉਂ? ਕਿਹੜੀਆਂ ਕਿਹੜੀਆਂ ਸਹੂਲਤਾਂ ਤੁਹਾਡੇ ਨਾਲ ਜਿਹੜੀ ਮਾਨ ਸਰਕਾਰ ਵਾਅਦਾ ਕਰਕੇ ਆਈ ਸੀ ਤੁਹਾਨੂੰ ਦੇਵਾਂਗੇ, ਜਿਵੇਂ ਤੁਹਾਡਾ ਪੀਸਿਆ ਪਸਾ
ਆ ਸਾਨੂੰ ਆਂਹਦੇ ਪੱਚੀ ਪੱਚੀ ਸੌ ਰੁਪਈਆ ਦੇਵਾਂਗੇ ਇਹਦਾ ਨਹੀਂ ਪਿਲਸਣਾਂ ਦਾ, ਉਹ ਵੀ ਨਹੀਂ ਸਾਡਾ ਦਿੱਤਾ ਤੇ ਪੰਦਰਾਂ ਪੰਦਰਾਂ ਸੌ ਹੀ ਦਿੰਦੇ ਆ, ਤੇ ਸਾਡੀ ਸੁਣਵਾਈ ਕਿੱਥੇ ਹੁੰਦੀ ਆ?
ਤੇ ਜਿਹੜਾ ਹਜ਼ਾਰ ਰੁਪਇਆ ਤੁਹਾਡੇ ਖਾਤੇ 'ਚ ਆ ਗਿਆ, ਉਹ ਹਜ਼ਾਰ ਰੁਪਇਆ
ਕਿਸੇ ਦੇ ਵੀ ਨਹੀਂ ਆਇਆ, ਕਿਸੇ ਦੇ ਨਹੀਂ ਆਇਆ।
ਕਿਸੇ ਦੇ ਨਹੀਂ ਆਇਆ, ਕਿਸੇ ਦੇ ਨਹੀਂ ਆਇਆਗਾ।
ਕਿਸੇ ਦੇ ਨਹੀਂ ਆਇਆਗਾ,
ਹਾਂ,
ਹਾਂ ਨਾ,
ਆਇਆ ਨਹੀਂ ਕਿਸੇ ਦੇ?
ਨਾ ਕਿਸੇ ਦੇ ਵੀ ਨਹੀਂ ਆਇਆਗਾ।
ਨਾ ਨਾ, ਕਿਸੇ ਦੇ ਵੀ ਨਹੀਂ ਆਇਆ।
ਖਰਚਾ ਦੇਵਾਂਗੇ ਉਹ ਵੀ ਕਿਸੇ ਦੇ ਨਹੀਂ ਆਉਂਦਾ ਗਾ।
ਰਸੋਈ ਖਰਚਾ ਵੀ ਨਹੀਂ ਆਇਆ।
ਨਾ, ਜ਼ੀਰੋ ਬੈਲੈਂਸ ਹੀ ਆਉਂਦਾ ਵਾ ਸਭ ਦਾ ਹੀ।
ਪੰਦਰਾਂ ਸੌ ਵੀ ਨਹੀਂ ਆਇਆ ਪਿਲਸਣ ਦਾ ਹਜੇ ਤੱਕ, ਤੇ ਖਰਚ ਉਹ ਕਿੱਥੋਂ ਸਾਨੂੰ ਹਜ਼ਾਰ ਆਉਣਾ, ਪਿਲਸਣ ਵੀ ਨਹੀਂ ਆਈਗੀ ਸਾਡੀ।
ਪੈਨਸ਼ਨ ਤੁਹਾਡੀ ਆਈ ਨੂੰ ਕਿੰਨਾ ਟਾਈਮ ਹੋ ਗਿਆ, ਜਿਹੜਾ ਹੁਣ ਤੁਹਾਨੂੰ ਮਿਲੀ ਨਹੀਂ, ਕਿੰਨਾ ਟਾਈਮ ਹੋ ਗਿਆ?
ਦੋ ਮਹੀਨੇ ਹੋ ਚੱਲੇ ਆ, ਦੋ ਮਹੀਨੇ ਹੋ ਚੱਲੇ ਆਗੇ, ਪੈਨਸ਼ਨ ਨੂੰ ਅਜੇ ਆਈ ਨੀ ਗੀ, ਦੂਜੀ ਕਿੱਥੋਂ ਦੇਤੀ ਉਹਨਾਂ ਨੇ?
ਦੋ ਦੋ ਮਹੀਨੇ।
ਮੈਨੂੰ ਤਾਂ ਮੈਂ ਤਾਂ ਨਹੀਂ ਸਰਕਾਰ ਉਹੀ ਉਲਟ ਜਾਵੇ, ਮਾਰੀ ਜਾਵੇ।
ਕਿਵੇਂ?
ਹਾਂ, ਮੈਂ ਤਾਂ ਨਹੀਂ ਆ, ਮਾਰੀ ਜਾਵੇ ਸਰਕਾਰ, ਜਿਹੜੀ ਸਾਨੂੰ ਡੋਬੀ ਆਉਂਦੇ ਨੇ ਉਹ ਵੀ ਮਰ ਜਾਣ।
ਅੱਛਾ,
ਹਾਂ, ਉਹ ਵੀ ਮੈਂ ਤਾਂ ਨਹੀਂ ਐ ਬਹਿ ਜਾਣ ਗਾਰ ਚ, ਵੋਟਾਂ ਨਾਲ ਤਕੜੇ ਹੁੰਦੇ ਨੇ ਉਹ ਜਮਾ ਮਰ ਜਾਣ।
ਹਾਂ, ਜਿਵੇਂ ਸਾਡਾ ਢਿੱਡ ਧੋਂਦੇ ਆ।
ਧੋਖਾ ਹੋਇਆ ਤੁਹਾਡੇ ਨਾਲ।
ਹਾਂ, ਸਾਡੇ ਨਾਲ ਧੋਖਾ ਕਰਦੇ ਆ, ਵੋਟਾਂ ਪਵਾ ਲੈਂਦੇ ਆ ਤਾਂ ਤਰਲੀ ਬਣਦੇ, ਜਿਹੜਾ ਕੋਈ ਖਾਂਦਾ ਉਹ ਆਪਦਾ ਹੀ ਬਣਾ ਲੈਂਦਾ, ਆਪਦੀਆਂ ਸੜਕਾਂ ਕੱਢ ਲੈਂਦੇ, ਆਪਦਾ ਕੋਈ ਕੁਛ ਬਣਾ ਲੈਂਦਾ, ਕੋਈ ਕੁਛ ਬਣਾ ਲੈ। ਅਸੀਂ ਉਹਨਾਂ ਦੀਆਂ ਮਟੀਆਂ ਤੇ ਬਹਿਣਾ ਨਾ, ਅਸੀਂ ਉਹਨਾਂ ਦੀਆਂ ਮਟੀਆਂ ਤੇ ਬਹਿਣਾ।
ਅੱਛਾ
ਜਦੋਂ ਅਸੀਂ ਨਰਕ 'ਚ ਡੁੱਬੇ ਪਏ ਆ, ਪਹਿਲਾਂ ਨਾਲੀਆਂ ਵੇਖੋ, ਪਹਿਲਾਂ ਗਾਂਹ ਵੇਖੋ ਚੱਲ ਕੇ ਉੱਥੇ ਕੀ ਸਾਡਾ ਜਲੂਸ ਕੱਢਿਆ ਇਹਨਾਂ ਨੇ। ਅਸੀਂ ਯਾਰ ਸਰਕਾਰ ਨੂੰ ਕੀ ਰੋਣਾ ਹੈਗਾ, ਸਾਨੂੰ ਕੋਈ ਸਰਕਾਰ ਦਾ ਨਹੀਂਗਾ। ਹਾਂ, ਅਸੀਂ ਤਾਂ ਨਾ ਮਰਦੇ ਬਿੰਦਕ ਨੂੰ ਮਰਦੇ, ਹੁਣ ਮਰ ਜਾਏ ਸਰਕਾਰ, ਪਤਾ ਨਹੀਂ ਕੋਈ ਬੰਬ ਦੇ ਅੱਗੇ, ਬੰਬ ਦੇ ਅੱਗੇ ਉਹਨਾਂ ਸਰਕਾਰਾਂ ਤੇ ਬੰਬ ਦੇ ਅੱਗੇ। ਹਾਂ, ਮੈਂ ਤਾਂ ਨਹੀਂ ਉਹਨਾਂ ਦੇ ਜਮਾ ਭੱਠਾ ਬੈਠੇ ਸਰਕਾਰ ਦਾ, ਜਿਹੜਾ ਵੋਟਾਂ ਪਵਾ ਕੇ ਨਾ ਆਪਦਾ ਬਣਾਉਂਦੇ ਆ। ਹਾਂ, ਉਹ ਮਰ ਗਏ। ਹਾਂ, ਸਾਡਾ ਕਿਉਂ ਗਰੀਬਾਂ ਦਾ ਰੋਜੀ ਮਾਰੀ ਪਈ ਆ। ਨਾ ਇਹ ਤਾਂ ਸਰਕਾਰ ਉਹ ਜਿਹੜਾ ਆਉਣਾ ਉਹ ਵੀ ਨਹੀਂ ਸਾਡੀ ਪੈਨਸ਼ਨ ਵੀ ਨਹੀਂ ਦਿੰਦੇਗੇ, ਉਹ ਵੀ ਜੋ ਪਾ ਲਏ ਦੋ ਮਹੀਨੇ ਹੋ ਗਏ, ਅੱਜ ਦਿੰਨੇ ਆ ਸਵੇਰੇ ਦਿੰਨੇ, ਅੱਜ ਦਿੰਨੇ ਸਵੇਰੇ ਦਿੰਨੇ, ਠੀਕ ਆ ਤਾਂ ਉਹਨਾਂ ਨੇ ਆਪਦੀ ਕੀ ਕੁੜੀ ਤੇ ਲਾਉਣੇ ਆ। ਹਾਂ, ਮੈਂ ਤਾਂ ਫਿਰ ਐਵੇਂ ਹੀ ਬੋਲੂੰਗੀ।
ਮ- ਮ- ਮਾਤਾ ਜੀ, ਜਿਹੜਾ ਉਹ ਕਹਿੰਦੇ ਸੀ ਇੱਕ ਤੁਹਾਨੂੰ ਆਟਾ ਆਊਗਾ ਪੀਸਿਆ ਪਸਾ,
ਕੁਛ ਨਹੀਂ ਦਿੱਤਾ, ਕੁਛ ਨਹੀਂ ਦਿੱਤਾ, ਡੱਕਾ ਨਹੀਂ ਦਿੱਤਾ ਸਾਨੂੰ। ਤੇ ਕਣਕ ਵੀ ਆ ਜਿਹੜੇ ਡੀਪੂਆਂ ਵਾਲੇ ਉਹ ਆਪਦੇ ਘਰੇ ਲਾ ਲੈਂਦੇ, ਟਰਾਲੀਆਂ ਡੀਆਂ ਟਰਾਲੀਆਂ ਮੰਡੀਆਂ ਚ ਲਾਏ ਆਉਂਦੇ ਆ, ਆਪਦੇ ਭਰਤ ਭਰੀ ਜਾਂਦੇ ਆ। ਹਾਂ, ਉਹ ਕਿੱਥੋਂ ਦਿੰਦੇ ਸਾਨੂੰ ਕਣਕ? ਗਰੀਬਾਂ ਨੂੰ ਦਿੰਦੇ ਨਹੀਂ, ਤਕੜਿਆਂ ਨੂੰ ਕਣਕ ਦੇਈ ਜਾਂਦੇ।
ਇਹ ਐਂ ਦੱਸੋ ਮੈਨੂੰ, ਜਿਹੜੀ ਪਿਛਲੀ ਸਰਕਾਰ ਅਕਾਲੀ ਸਰਕਾਰ ਸੀ, ਅਕਾਲੀ ਸਰਕਾਰ ਇਹਦੇ ਨਾਲੋਂ ਵਧੀਆ ਸੀ? ਬਾਦਲ ਦੀ ਸਰਕਾਰ ਕਿਵੇਂ
ਮੈਨੂੰ ਤਾਂ ਕੋਈ ਵਧਗਾ ਹੀ ਨਹੀਂ ਲੱਗਦੀ ਜਿੰਨਾ ਚਿਰ ਸਾਨੂੰ ਕੋਈ ਕਹੇ ਸਾਡਾ ਡੰਗ ਨਹੀਂ ਲਾਉਂਦਾ ਸਾਨੂੰ ਨਾ।
ਪੈਨ- ਪੈਨਸ਼ਨ ਮਿਲਦੀ ਨਹੀਂ ਸੀ ਉਦੋਂ? ਨਹੀਂ ਉਦੋਂ
ਉਦੋਂ ਪੈਨਸ਼ਨ ਮਿਲਦੀ ਸੀ ਹੁਣ।
ਹਾਂ, ਆਟਾ ਦਾ ਆਟਾ ਦਾਲ ਮਿਲਦਾ ਸੀ ਉਦੋਂ
ਹਾਂ, ਉਦੋਂ ਪਾ ਟਾਈਮ ਨਾਲ ਮਿਲ ਵੀ ਜਾਣ, ਹੁਣ ਤਾਂ ਕੁਛ ਵੀ ਨਹੀਂ ਮਿਲਦਾ, ਹੁਣ ਤਾਂ ਕੁਛ ਵੀ ਨਹੀਂ। ਹੁਣ ਤਾਂ ਸਾਡੀ ਜਿਹੜੀ ਪੈਨਸ਼ਨ ਆ ਉਹ ਵੀ ਰੱਖ ਲਈ ਉਹਨਾਂ ਨੇ।
ਜੀ।
ਹਾਂ, ਦੋ ਮਹੀਨੇ ਹੋ ਗਏ ਜਮਾ ਨਹੀਂ ਇੱਕ ਡੀਕਦੇ ਵਿਚਾਰੇ।
ਉ- ਉਦੋਂ ਤੁਹਾਨੂੰ ਆਟਾ ਦਾਲ ਮਿਲਦਾ ਸੀ?
ਨਾ,
ਨਹੀਂ, ਜਦੋਂ ਅਕਾਲੀਆਂ ਦੀ ਸਰਕਾਰ ਸੀ
ਉਦੋਂ ਮਿਲਦਾ
ਉਦੋਂ ਸਭ ਕੁਝ ਮਿਲਦਾ ਸੀ, ਦਾਲਾਂ ਤੱਕ ਮਿਲਦਾ ਸੀ, ਸਾਰਾ ਸੌਦਾ ਮਿਲਦਾ ਸੀ ਵਧੀਆ।
ਸਰਕਾਰ ਕਿਵੇਂ ਸੀ ਉਹਨਾਂ ਦੀ ਤੇ ਇਹਨਾਂ ਦੇ ਇਹਨਾਂ ਨਾਲੋਂ ਕਿੰਨਾ ਕੁ ਫਰਕ ਲੱਗਾ ਸਰ?
ਉਹਨਾਂ ਦਾ ਬਹੁਤ ਜ਼ਿਆਦਾ ਫਰਕ ਹੈ, ਉਹਨਾਂ ਦਾ ਬਹੁਤ ਫਰਕ ਹੈ।
ਸੁਧਾਰ ਬਹੁਤ ਸੀਗਾ।
ਨਹੀਂ, ਬਿੱਲ ਤਾਂ ਹੁਣ ਵੀ ਤੁਹਾਨੂੰ ਮਾਫ।
ਨਹੀਂ ਜੀ ਆਉਣ ਲੱਗ ਗਏ ਹੁਣ।
ਹੁਣ ਵੀ ਬਾਹਠ ਹਜ਼ਾਰ ਰੁਪਇਆ ਆਇਆ ਸਾਨੂੰ, ਬਾਹਠ ਹਜ਼ਾਰ ਰੁਪਇਆ ਬਿੱਲ ਆਇਆ ਸਾਨੂੰ ਜੀ।
ਬਹੁਤ ਆ।
ਬਿੱਲ ਦਾ, ਤੇ ਉਹ ਕਿੱਥੋਂ ਸਾਨੂੰ ਮਾਫ ਕਰ ਦੇਣਗੇ? ਸਾਨੂੰ ਨਹੀਂ ਮਾਫ ਕਰਦੇ। ਚਾਲੀ ਚਾਲੀ ਹਜ਼ਾਰ ਕੱਲਿਆ ਪਿਆ।
ਹੁਣ ਜਿਵੇਂ ਇਲੈਕਸ਼ਨ ਆਉਣਗੇ ਮਾਤਾ, ਇਹ ਘਰਾਂ ਦੇ ਵਿੱਚ ਆਉਣਗੇ ਤੁਹਾਨੂੰ ਗਰੀਬਾਂ ਲੋਕਾਂ ਕੋਲੇ ਬਾਹਲੇ, ਕਿਉਂ ਗਰੀਬ ਲੋਕ ਵਿਚਾਰੇ ਵਿਰ ਜਾਂਦੇ ਆ, ਉਦੋਂ ਬੁੱਕਲਾਂ 'ਚ ਲੈ ਲੈਂਦੇ ਆ, ਤੁਹਾਡੇ ਘਰਾਂ 'ਚ ਬਹਿ ਕੇ ਤੁਹਾਡੇ ਘਰਾਂ 'ਚ ਬਹਿ ਕੇ ਰੋਟੀਆਂ ਵੀ ਖਾਂਦੇ ਆ, ਤੁਹਾਡੇ ਘਰਾਂ 'ਚ ਬਹਿ ਕੇ ਚਾਹ ਵੀ ਪੀਂਦੇ ਆ, ਚੌਂਤਰਿਆਂ ਤੱਕ ਜਾ ਵੜਦੇ ਆ। ਜਦੋਂ ਵੋਟਾਂ ਲੈ ਲੈਂਦੇ ਆ ਉਦੋਂ ਤੁਹਾਨੂੰ ਲੋਕਾਂ ਨੂੰ ਭੁੱਲ ਜਾਂਦੇ ਆ। ਹੁਣ ਵੋਟਾਂ ਆਉਣਗੇ ਸਤਾਈ ਦੇ ਵਿੱਚ, ਫਿਰ ਜਵਾਬ ਸਵਾਲ ਕਰੋਗੇ ਇਹਨਾਂ ਨੂੰ?
ਕਰਾਂਗੇ ਜੀ, ਕਰਾਂਗੇ। ਮਾਵਾਂ ਕੰਮ ਧੰਦਾ ਕਰ ਕਰਕੇ ਖੱਪ ਕੇ ਆ ਕੇ ਬੈਠੇ ਆ, ਨਸ਼ੇ ਪੱਤੇ ਕੋਈ ਨਾ ਕੋਈ ਨਸ਼ਾ ਪੱਤਾ ਤੇ ਰੋਕ ਆ, ਨਾ ਕੋਈ ਗਲੀਆਂ 'ਚ ਵੇਖੋ ਕੀ ਹਾਲ ਹੋਇਆ ਪਿਆ ਕੀ ਨਹੀਂ ਹੋਇਆ ਪਿਆ, ਠੀਕ ਆ ਨਾ। ਅਸੀਂ ਤਾਂ ਹੰਬੀਆਂ ਪਈਆਂ ਕੰਮ ਕਰ ਕਰਕੇ, ਠੀਕ ਆ ਨਾ। ਇਹ ਸਰਕਾਰ ਨੇ ਸਾਡਾ ਜਮਾਂ ਹੀ ਜਲੂਸ ਕੱਢ ਕੇ ਰੱਖ ਦਿੱਤਾ।
ਨਾ ਅਸੀਂ ਅ, ਧੀਆਂ ਪੁੱਤ ਛੱਡ ਸਕਦੀਆਂ ਤੇ ਨਾ ਅਸੀਂ ਕਰ ਸਕਦੀਆਂ, ਠੀਕ ਹੈ ਨਾ?
ਜਿਹੜੇ ਹਿਸਾਬ ਨਾਲ ਸਰਕਾਰ ਕਹਿੰਦੀ ਸੀ ਜੇ ਤਾਂ ਅਸੀਂ ਕੰਮ ਕਰਤਾ ਤੁਹਾਡਾ ਤੇ ਸਾਨੂੰ ਵੋਟਾਂ ਤੁਸੀਂ ਪਾ ਦਿਓ, ਜੇ ਕੰਮ ਨਾ ਕਰਿਆ ਨਾ ਵੋਟਾਂ ਪਾਇਓ। ਕੀ ਲੱਗਦਾ ਵੀ ਹੁਣ ਜਿਹੜੇ ਇਹਨਾਂ ਨੇ ਕੰਮ ਕਰਤੇ ਆ ਵੀ ਇਹਨੂੰ ਸਤਾਈ ਦੇ ਵਿੱਚ ਵੋਟਾਂ ਪਾਓਗੇ ਤੁਸੀਂ?
ਨਹੀਂ ਜੀ, ਨਹੀਂ ਨਹੀਂ। ਹਾਂਜੀ, ਨਸ਼ੇ ਦਾ ਵਾਅਦਾ ਕੀਤਾ ਸੀਗਾ, ਗਲੀਆਂ ਦਾ ਵਾਅਦਾ ਕਰਕੇ ਗਏ ਸੀਗੇ, ਅਸੀਂ ਤੁਹਾਡਾ ਉਹ ਬ- ਤੁਹਾਨੂੰ ਉਹ ਦੇਵਾਂਗੇ, ਰਸੋਈ ਦਾ ਸਮਾਨ ਦੇਵਾਂਗੇ, ਤੁਹਾਡੇ ਪੈਨਸ਼ਨ ਪਾਵਾਂਗੇ ਆਹ ਖਾਤਿਆਂ 'ਚ ਉਹ, ਕੋਈ ਸਾਨੂੰ ਕੋਈ ਸਹੂਲਤ ਨਹੀਂ ਆਈਗੀ।
ਨਸ਼ਾ ਖਤਮ ਹੋ ਗਿਆ?
ਨਾ ਜੀ, ਬਹੁਤ ਜ਼ਿਆਦਾ ਹੀ ਆ। ਮਾਵਾਂ ਦੇ ਪੁੱਤ ਹੱਥ ਨੂੰ ਫਿਰ ਕਿੰਨੇ ਕੀ ਮਰਦੇ ਆ, ਹੱਥ ਨੂੰ ਗਲੀਆਂ 'ਚ ਵੀ ਕਰ ਲੱਗਾ, ਘਰਾਂ 'ਚ ਆਟਾ ਨਹੀਂ, ਨਸ਼ਾ ਵਾ। ਆਟਾ ਕਿਸੇ ਦੇ ਵੀ ਨਹੀਂ ਤੇ ਪਰ ਜਿਹੜੀ ਮਾਂ ਦਾ ਪੁੱਤ ਲਾਉਂਦਾ ਉਹਨੂੰ ਪਤਾ ਤੇ ਜੇ ਪੁੱਤ ਨੂੰ ਪਤਾ, ਠੀਕ ਹੈ ਨਾ? ਪਰ ਨਸ਼ਾ ਇਹਨਾਂ ਨੇ ਕਿਹਾ ਸੀ ਵੋਟਾਂ ਪਾ ਦਿਓ ਤੇ ਨਸ਼ਾ ਬੰਦ ਕਰਾਂਗੇ ਤੇ ਮਾਵਾਂ ਦੇ ਪੁੱਤ ਬਚਾਵਾਂਗੇ, ਪਰ ਹੱਥ ਨੂੰ ਖਣੀ ਦਸ ਚੱਕ ਲੈਂਦੀਆਂ ਮਾਵਾਂ ਤੇ ਪਰ ਜਿਹਦਾ ਪੁੱਤ ਨਸ਼ਾ ਕਰਦਾ ਉਹ ਮਾਂ ਨੂੰ ਪਤਾ ਵੀ ਕਿਵੇਂ ਕਰਦਾ।
ਮਾਂ ਨੂੰ ਪਤਾ।
ਹਾਂ, ਉਹ ਮਾਂ ਨੂੰ ਪਤਾ ਜਦੋਂ ਮਾਂ ਬਾਥਰੂਮ 'ਚ ਚੱਕਦੀ ਨਾ ਬੱਚੇ ਨੂੰ, ਪਰ ਉਹ ਮਾਂ ਦੇ ਦਿਲ ਨੂੰ ਜਾਣਦੀ ਵੀ ਕੀ ਬੀਤਦੀ। ਫਿਰ ਮਾਂ ਨਾ ਕੰਮ ਕਰਨ ਦੇ ਘਰੇ ਬੱਚੇ ਸੁਤਾ ਕਰਦੀ ਆ, ਆ ਕੇ ਰੱਖ ਝੋਲਾ ਮਗਰੋਂ ਰੱਖਦੀ, ਕੰਮ ਥੱਕੀ ਪਹਿਲਾਂ ਬੱਚਾ ਲੱਭਣ ਚੜਦੀ ਆ ਵੀ ਬੱਚਾ ਮੇਰਾ ਕਿੱਥੇ ਹੱਥ 'ਚ ਹੈਗਾ ਵਾ। ਇਹਨੇ ਇਹੀ ਵਾਅਦਾ ਕੀਤਾ ਸੀ ਵੀ ਅਸੀਂ ਨਸ਼ਾ ਪੰਜਾਬ 'ਚੋਂ ਕੱਢਾਂਗੇ, ਮਾਵਾਂ ਦੇ ਪੁੱਤ ਬਚਾਵਾਂਗੇ, ਪਰ ਵੋਟਾਂ ਭੈਣਾਂ ਨੇ ਇਸੇ ਕਰਕੇ ਹੀ ਪਾਈਆਂ ਸੀ ਤੇ ਪਰ ਨਸ਼ਾ ਹੁਣ ਆਮੋ ਆਮ।
ਗੱਲ ਕਰਕੇ ਤੁਹਾਡੇ ਵੀ ਅੱਖਾਂ 'ਚ ਪਾਣੀ ਭਰ ਆਇਆ।
ਆਮ ਆਮ ਆ ਨਸ਼ਾ ਇਸੇ ਕਰਕੇ। ਹਾਂ, ਮੇਰਾ ਪੁੱਤ ਜੇਲ੍ਹ 'ਚ ਟਾਈਮ ਦੇ ਵਿੱਚ ਸਿਰਫ ਇੱਕ ਨਸ਼ੇ ਵਾਸਤੇ, ਇਸੇ ਕਰਕੇ ਵੋਟਾਂ ਪਾਈਆਂ ਸੀ, ਇੱਕੋ ਇੱਕ ਸੀਗਾ। ਹਾਂ, ਤੇ ਜਿਹੜਾ ਪਰ ਨਸ਼ਾ ਆਮ ਕਰਤਾ ਸੀ ਸਰਕਾਰ ਨੇ ਨੇ
ਲੋਕਾਂ ਨੇ ਦੁਖੀ ਹੋਇਆ ਨੇ ਵੋਟਾਂ ਪਾਈਆਂ ਸੀ ਵੀ ਸੁੱਖ ਦਾ ਸਾਹ, ਸੁੱਖ ਦਾ ਸਾਹ ਮਿਲੂਗਾ।
ਦੁਖੀ ਹੋਏ ਨਾ ਵੀ ਜਿਵੇਂ ਮੇਰਾ ਇੱਕ ਆ, ਕਿਸੇ ਦੇ ਦੋ ਲੱਗੇ ਪਏ, ਮੇਰਾ ਇੱਕ ਆ, ਚਲ ਮੈਂ ਸੀ ਮੈਂ ਵੋਟਾਂ ਪਾਉਂਦੀ, ਮੇਰਾ ਇੱਕ ਬਾਜੂ ਜਾਂ ਅਗਲੀ ਵੀ ਪੀੜ੍ਹੀ ਬਾਜੂ, ਕਿਸੇ ਹੋਰ ਹੀ ਭੈਣ ਭਰਾ ਦੇ ਚਾਹੁੰਦੇ ਬੱਚੇ ਬਚ ਜਾਣਗੇ ਨਸ਼ੇ ਤੋਂ, ਪਰ ਇਹ ਨਹੀਂ ਕੰਮ ਹੋਇਆਗਾ, ਜ਼ਿਆਦਾ ਹੀ ਹੋ ਗਿਆ ਸੌਂ ਦੀ। ਜਿਹੜੀ ਮਰਜ਼ੀ ਗਲੀ ਮਹੱਲੇ ਚਲਿਆ ਜਾ, ਉਸੇ 'ਚ ਹੀ ਨਸ਼ਾ ਆਮ ਆਮ ਆ। ਆਟਾ ਨਾ ਕਿਸੇ ਦੀ ਡਰੰਮੀ 'ਚ ਹੋਗਾ, ਮੇਰੇ ਵਰਗੀ ਦੇ ਆਟਾ ਵੀਹਾਂ ਦਾ ਲਿਆਉਂਦੀ ਆ, ਪਰ ਨਸ਼ਾ ਆਮ ਆ, ਨਸ਼ੇ ਦੀ ਨਹੀਂ ਹੋਏਗੀ। ਹਾਂ, ਆਮ ਆ।
ਨਸ਼ਾ ਬਹੁਤ ਇੱਥੇ
ਮੇਰੇ ਵਰਗੀ ਰੋਟੀ ਨਹੀਂ ਲਾਉਂਦੀ ਗੀ, ਪਰ ਬੱਚਾ ਜਦੋਂ ਫਿਰ ਕਲਪਦਾ ਨਾ ਬੱਚਾ ਨਾ, ਜੇ ਤਾਂ ਮਾਂ ਦਿੰਦੀ ਤਾਂ ਵੀ ਮਰਦੀ ਆ, ਤੇ ਜੇ ਨਹੀਂ ਦਿੰਦੀ ਉਹ ਤਾਂ ਵੀ ਮੇਰੇ ਵਰਗੀ ਮਰਦੀ ਆ।
ਨਹੀਂ, ਮਾਨ ਸਰਕਾਰ ਕਹਿੰਦੀ ਇੱਕ ਨਸ਼ਾ ਵਿਰੁੱਧ ਜਿਹੜਾ ਯੁੱਧ ਛੇੜਿਆ ਹੋਇਆ ਸੀ, ਤਾਂ ਜਿਹੜੇ ਨਸ਼ਾ ਵੇਚਦੇ ਸੀ ਉਹਨਾਂ ਦੇ ਘਰ ਢਾਤੇ ਆ, ਨਸ਼ੇ ਦੇ ਕੁਝ ਕੰਟਰੋਲ ਆ, ਨਸ਼ਾ ਤਾਂ ਉਹਨੂੰ ਬੰਦ ਕਰ।
ਹਾਂ, ਕੁਛ ਨੀ ਗਾ, ਕੁਛ ਜਿੰਨ- ਜਿੰਨਾਂ ਦੇ ਕਰਦੇ ਨਾ, ਮੇਰਾ ਹੁਣ ਹੱਥ ਜੋ ਰੱਜ ਕੇ ਨਾ ਮੇਰੇ ਭਾ ਦਾ ਬਈ ਘਰ ਘਰ ਨਸ਼ਾ, ਮੇਰੇ ਭਾ ਦਾ ਤਾਂ ਕਿਤੇ ਮੁੱਕਿਆ ਹੀ ਨਹੀਂ ਨਸ਼ਾ। ਜਦੋਂ ਮੇਰਾ ਬੱਚਾ ਕਰੀ ਜਾਂਦਾ ਨਸ਼ਾ, ਜੇ ਮੇਰੇ ਬੱਚੇ ਨੂੰ ਨਸ਼ਾ ਨਾ ਮਿਲੇ, ਮੇਰਾ ਬੱਚਾ ਨਾ ਕਰੇ, ਮੈਨੂੰ ਆਪੇ ਹੋਵੇ ਵੀ ਨਸ਼ਾ ਘਟ ਗਿਆ। ਕੋਈ ਨਸ਼ਾ ਨਹੀਂ। ਮੈਂ ਪਹਿਲਾਂ ਚਾਰਾਂ ਘਰਾਂ ਦਾ ਕੰਮ ਕਰਕੇ ਨਹੀਂ, ਫਿਰ ਮੈਂ ਉਹਦਾ ਬੱਚਾ ਲੱਭਣ ਚੜ੍ਹਦੀ ਆ, ਫਿਰ ਹੱਥ ਨੂੰ ਮੈਂ ਉਹਦਾ ਬੱਚਾ ਲੱਭ ਕੇ ਪਾਉਂਦੀ ਆ ਵੀ ਇਹਨੇ ਕੀਤਾ ਕਿ ਨਹੀਂ। ਜੇ ਉਹ ਕਰਦਾ ਉਹ ਤਾਂ ਵੀ ਆਣਾ ਮੰਮੀ ਮੈਂ ਮਾਰੀ ਦਾ, ਜੇ ਨਹੀਂ ਨਾ ਕਰਦਾ ਉਹ ਤਾਂ ਵੀ ਮਾਰੀ ਦਾ ਵਾ। ਪਰ ਮੈਨੂੰ ਪਤਾ ਅਸੀਂ ਜਿਵੇਂ ਦੋਨੇ ਜੀ ਅਸੀਂ ਦਿਨ ਰਾਤ ਨੂੰ ਕੱਢਦੇ ਜਾਂ ਦਿਨ ਕੱਢਦੇ ਆ, ਪਰ ਇੱਕੋ ਇੱਕ ਬੱਚਾ ਸਾਡੇ ਦਿਲ ਨੂੰ ਪੁੱਛ ਕੇ ਅਸੀਂ ਦੁੱਖਾਂ ਦੇ ਬੱਚੇ ਦੇ ਮਾਰੇ ਪਏ ਆ ਦੋਨੇ ਜੀ।
ਉਸ ਮਾਂ ਨੂੰ ਪਤਾ ਹੁੰਦਾ ਜਿਹਦੇ ਦਿਲ ਤੇ ਗੁਜ਼ਰਦੀ ਹੈ।
ਜਿਹਦੇ ਦਿਲ ਤੇ ਵੀ ਸੀ ਉਸ ਮਾਂ ਨੂੰ ਪਤਾ ਹੁੰਦਾ ਵਾ ਵੀ ਬੱਚਾ ਆਪਦਾ ਕਿਵੇਂ ਰੱਖਣਾ।
ਜੀ। ਸਫਾਈ ਨੂੰ ਲੈ ਕੇ ਤੁਸੀਂ ਇੱਥੋਂ ਦੇ ਐਮਐਲਏ ਆ ਕੁਲਤਾਰ ਸੰਧਵਾਂ ਜੀ, ਤੁਹਾਡੇ ਕੁਲਤਾਰ ਸੰਧਵਾਂ ਜੀ ਤੁਹਾਡੇ ਸਪੀਕਰ ਬਣ ਗਏ, ਪਾਵਰ ਬਹੁਤ ਹੈ, ਉਹਨਾਂ ਕੋਲੇ ਕਦੇ ਗੱਲ ਨਹੀਂ ਕਰੀ ਵੀ ਸਾਡੇ ਮਹੱਲੇ ਦਾ ਹਾਲ ਤਾਂ ਵੇਖ ਲਓ ਆ ਕੇ? ਵੋਟਾਂ ਵੇਲੇ ਤਾਂ ਚਾਰ ਚਾਰ ਗੇੜੇ ਮਾਰਦੇ ਸੀ, ਹੁਣ ਇੱਕ ਗੇੜੇ ਹੀ ਮਾਰ ਜੋ ਕਦੇ ਆ ਜਾਓ।
ਗੁਰਮੇਲ ਆਈ ਦੁਕਾਨ ਦੇ ਸਾਹਮਣੇ ਆ, ਇੱਥੇ ਆਪਾਂ ਜੋ ਗਲੀ 'ਚ ਲੰਘਦੇ ਨਾ, ਉਹਦੇ ਸਾਹਮਣੇ ਦੁਕਾਨ ਆ, ਉਹਦੇ 'ਚ ਆਉਂਦੇ ਆ ਵੀ ਸਪੀਕਰ ਸਾਹਿਬ ਆਉਂਦੇ, ਬੈਠਦੇ ਉੱਠਦੇ ਆ। ਪਹਿਲਾਂ ਉਹ ਗੁਰਮੇਲ ਇੱਥੇ ਸਰਪੰਚ ਬਣ ਗਿਆ ਹੁਣ। ਉਹਦੀ ਇੱਕ ਗੱਲ ਆਈ, ਉਹ ਜਦੋਂ ਉਹਦਾ ਕੋਈ ਐਮ ਬੀ ਆ ਕੋਈ ਆਉਂਦਾ, ਕੋਈ ਵੀ ਆਉਂਦਾ ਉਹਦਾ ਐਮ ਪੀ ਦੂਜਾ ਆਉਂਦਾ, ਉਹਦੇ ਕੋਲੇ ਗੱਲ ਕਰਦੇ ਆ ਜੀ, ਉਹ ਕਹਿ ਦਿੰਦਾ ਕੋਈ ਨਹੀਂ ਕਰਾਵਾਂਗੇ ਕਰਾਇਆ ਭਲਾ ਜਾ ਕੇ ਹੁਣ ਗੁਰਮੇਲ ਉੱਤੇ ਬੈਠਾ ਹੋਊਗਾ ਉਹਦੇ ਕੋਲੇ। ਉਹਦੀ ਇੱਕ ਗੱਲ ਹੀ ਆ ਜੀ ਗੁਰਮੇਲ ਦੀ ਤੇ ਉਹਦੀ, ਉਹ ਕਹਿੰਦਾ ਕਰਾ ਦਾਂਗੇ ਕਰਾ ਦਾਂਗੇ, ਰੋਜ਼ ਕਹਿੰਦੇ ਨੇ ਬਾਈ ਕਰਾ ਦੇ ਯਾਰ, ਵੀ ਸਾਡੇ ਜਦੋਂ ਮੀਂਹ ਪੈਂਦਾ ਗੋਡੇ ਗੋਡੇ ਪਾਣੀ ਖੜ ਜਾਂਦਾ। ਕਹਿੰਦਾ ਯਾਰ ਤੁਹਾਡਾ ਮਸਲਾ ਕੋਈ ਨਹੀਂ ਕਰਾਂਗੇ ਕਰਾਂਗੇ। ਪਹਿਲਾਂ ਕਹਿੰਦਾ ਹੈ ਵਾਹਵਾ ਜਣਿਆਂ ਨੂੰ ਸਾਡੀ ਸਹਿਮਤੀ ਕਰੋ, ਇੱਥੇ ਸੱਦੋ ਪਹਿਲਾਂ ਉਹਨੂੰ, ਉਹਦੇ ਹਾਰ ਪਾਓ ਉਹਦੇ, ਫਿਰ ਜਾ ਕੇ ਕਿਤੇ ਗੱਲ ਸੁਣੂਗਾ ਤੁਹਾਡੀ ਉਹ।
ਉਹ ਕਹਿੰਦਾ ਪਹਿਲਾਂ ਹਾਰ ਪਾ ਕੇ ਲਿਆਓ ਉਹਨੂੰ, ਹਾਰ ਪਾਓ ਤੇ ਫਿਰ ਤੁਹਾਡਾ ਗੱਲ ਸੁਣੀ ਜਾਊਗੀ।
ਹਾਂ, ਚਾਹੀ ਆਂਦਾ ਉਹ ਜਿਵੇਂ ਬੋਲੀ ਜਾਂਦਾ, ਕਹਿੰਦਾ ਸਾਨੂੰ ਉਹ ਇਸ ਤਰ੍ਹਾਂ ਹੀ ਕਹਿੰਦਾ ਵੀ ਕਹਿੰਦਾ ਵੀ ਇਕੱਠ ਕਰੋ ਵਾਹਵਾ ਸਾਰਾ ਇਕੱਠ ਕਰੋ, ਫਿਰ ਉਹਨਾਂ ਨੂੰ ਬੁਲਾਓ, ਫਿਰ ਉਹਦੇ ਹਾਰ ਪਾਓ, ਫਿਰ ਤੁਹਾਡੀ ਸੁਣਨੀ ਆ। ਬਾਈ ਜੀ ਇਹ ਨਾ ਗਰੀਬ ਵਿਚਾਰੇ ਨਹੀਂ ਬੋਲ ਸਕਦੇ ਕੈਮਰੇ ਅੱਗੇ, ਇਹਨੂੰ ਨਹੀਂ ਵਿਚਾਰਿਆਂ ਨੂੰ ਬੋਲਣਾ ਆਉਂਦਾ, ਪਰ ਜਿੰਨਾ ਸਾਡਾ ਪੰਦਰਾਂ ਅਠਾਰਾਂ ਨੰਬਰ ਵਾਰਡ ਦਾ ਹਾਲ ਬੁਰਾ ਨਾ, ਇੰਨਾ ਕਿਸੇ ਸ਼ਹਿਰ ਦੇ ਵਿੱਚ ਨਹੀਂ ਹੋਣਾਗਾ। ਜਦੋਂ ਸਾਡੇ ਪਾਣੀ ਖੜ ਜਾਂਦਾ ਤਾਂ ਗੋਡੇ ਗੋਡੇ ਆ, ਆਹ ਨਾਲੀਆਂ ਜਮਾਦਾਰ ਕੱਢ ਜਾਂਦਾ, ਵੀਹ ਵੀਹ ਪੱਚੀ ਦਿਨ ਦਿਨ ਆਉਂਦਾ ਹੀ ਨਹੀਂਗਾ ਉਹ। ਕਹਿੰਦਾ ਨਾ ਕੋਈ ਨਹੀਂ ਸੁੱਕ ਜਾਂਦੇ ਆ, ਆਹ ਵੇਖ ਲਓ ਜੀ, ਇਹਨੂੰ ਵੀਹ ਦਿਨ ਹੋ ਗਏ ਆ ਪਿਆ ਨੂੰ, ਹਜੇ ਤੱਕ ਨਹੀਂ ਆਏਗੇ ਚੱਕਣ। ਉਹ ਕਹਿ ਦੇਣਗੇ ਕੋਈ ਨਹੀਂ ਚੱਕ ਲਾਂਗੇ, ਕੋਈ ਗੱਲ ਨਹੀਂ। ਕਮੇਟੀ 'ਚ ਵੀ ਬਹੁਤ ਇਤਲਾਹਾਂ ਦਿੱਤੀਆਂ, ਅਖਬਾਰਾਂ 'ਚ ਖਬਰਾਂ ਵੀ, ਪਰ ਨਹੀਂ ਸਾਡੀ ਸੁਣੀ ਜਾਂਦੀ।
ਜੀ ਜੀ। ਜਦੋਂ ਸਰਕਾਰ ਬਣੀ ਆਮ ਆਦਮੀ ਪਾਰਟੀ ਦੀ, ਚਾਅ ਬੜਾ ਸੀ ਲੋਕਾਂ ਦੇ ਮਨਾਂ ਦੇ ਵਿੱਚ ਵੀ ਸਰਕਾਰ ਆ ਗਈ, ਬਹੁਤ ਵਧੀਆ ਸਰਕਾਰ ਆ ਗਈ। ਤੁਹਾਡੇ ਅੱਗੇ ਨੌਜਵਾਨ ਕੱਛਾਂ ਮਾਰਦੇ ਸੀ, ਸਾਨੂੰ ਰੁਜ਼ਗਾਰ ਮਿਲ ਜੂਗਾ, ਹਨਾ, ਕੰਮ ਮਿਲੂਗਾ। ਉਹ ਕੁਛ ਦਿਸਿਆ ਬਦਲਾਅ ਜਾਂ ਕੁਛ? ਸਾਨੂੰ ਤਾਂ ਲੱਗਿਆ ਨਹੀਂ, ਤੁਹਾਨੂੰ ਲੱਗਿਆ ਕੁਛ?
ਨਹੀਂ ਜੀ ਯਾਰ ਬਾਈ ਜੀ, ਸਾਨੂੰ ਤਾਂ ਆਹੀ ਆ ਖਾਸ਼ ਵੀ ਤੜਕੇ ਜਦੋਂ ਬੁੜੀਆਂ ਵੀ ਜਾਂਦੇ, ਮੁੰਡੇ ਵੀ ਜਾਂਦੇ ਆ, ਬੰਦੇ ਵੀ ਜਾਂਦੇ ਆ, ਰੋਟੀਆਂ ਹੁੰਦੀਆਂ ਡੱਬਿਆਂ 'ਚ, ਛਿੱਟੇ ਪੈਂਦੇ ਆ, ਉਵੇਂ ਹੀ ਲੰਘ ਟੱਪਦੇ ਜਾਂਦੇ। ਐਨਾ ਐਨਾ ਪਾਣੀ ਹੁੰਦਾ, ਫਿਰ ਲੰਘਣਾ ਤਾਂ ਪੈਂਦਾ ਹੀ ਆ। ਅਸੀਂ ਤਾਂ ਆਹੀ ਕਹਿੰਦੇ ਵੀ ਸਾਡਾ ਬਸ ਆਹ ਹੱਲ ਹੋ ਜੇ ਨਾਲੀ ਦਾ।
ਰਿਸ਼ਤੇਦਾਰ ਵੀ ਛੱਡ ਕੇ ਹੋਣਗੇ ਖਹਿੜਾ, ਕਹਿੰਦੇ ਛੱਡੋ ਆਪਾਂ ਨਹੀਂ ਜਾਣਾ, ਗਲੀ ਭੀੜੀ ਆ ਤੇ ਗਾਰਾ ਹੀ ਗਾਰਾ।
ਹਾਂਜੀ, ਕੋਈ ਆਉਂਦੇ ਨਹੀਂ, ਅਗਲੇ ਕਹਿ ਦਿੰਦੇ ਆ ਕੀ ਆਈਏ ਤੁਹਾਡੇ ਤਾਂ ਗ- ਨਰਕ ਬਹੁਤ ਆ।
ਆਉਂਦੇ ਰਿਸ਼ਤੇਦਾਰ
ਮੇਰਾ ਡੈਡੀ ਇੱਕ ਵਾਰੀ ਆਇਆ ਇੱਥੇ, ਗਾਲਾਂ ਕੱਢਦਾ ਲੰਘਿਆ, ਕਹਿੰਦਾ ਵੀ ਗੰਦ ਤਾਂ ਇੰਨਾ ਗਲੀ 'ਚ ਕੀ ਵੜੇ ਤੁਹਾਡੇ, ਮੁਸ਼ਕ ਆਉਂਦਾ, ਕਹਿੰਦੇ ਮੁਸ਼ਕ ਆਉਂਦਾ, ਹੁਣ ਕੀ ਕਰੀਏ ਫਿਰ?
ਕੁੜੀਆਂ ਸੀ ਨਹੀਂ ਆਉਂਦੇ। ਮੈਂ
ਮਾਪੇ ਮਜਬੂਰ ਹੋ ਜਾਂਦੇ, ਫਿਰ ਕਿਤੇ ਆਉਣਾ ਵੀ ਪੈਂਦਾ। ਹਨੇਰੇ ਸਵੇਰੇ ਲਾਈਟਾਂ ਨਹੀਂ ਸਾਡੀਆਂ ਗਲੀਆਂ ਦੇ ਵਿੱਚ, ਉਹ ਵੀ ਸਾਨੂੰ ਪ੍ਰੋਬਲਮ ਆਉਂਦੀ ਆ। ਫਿਰ ਹੁਣ ਇਸ ਤੋਂ ਵੱਧ ਕੇ ਸਾਰਾ ਕੁਝ ਤਾਂ ਪਤਾ ਤੁਹਾਡੇ
ਚਿੱਟੇ ਕੱਪੜੇ ਪਾ ਕੇ ਜਾਣ ਜੋਗੇ ਤੁਸੀਂ ਨਹੀਂ, ਕੀ ਪਤਾ ਕਿਹੜੇ ਪਾਸੇ ਮੋਟਰਸਾਈਕਲ ਵਾਲਾ ਛਿੱਟੇ ਪਾ ਜੇ ਇਹ ਵਿਤਕਰਾ ਤੁਹਾਡੇ ਗਰੀਬਾਂ ਨਾਲ ਹੀ ਕਿਉਂ ਹੁੰਦਾ?
ਜਾਂਦਾ। ਹਾਂਜੀ,
ਜਦੋਂ ਸਰਕਾਰ ਆਉਂਦੀ ਹੈ ਵੋਟ ਵੀ ਤੁਹਾਡਾ, ਵੋਟ ਬੈਂਕ ਵੀ ਤੁਹਾਡਾ ਗਰੀਬਾਂ ਦਾ ਜ਼ਿਆਦਾ ਹੁੰਦਾ। ਜਦੋਂ ਲੋਕ ਜਿੱਤ ਜਾਂਦੇ, ਸੱਤਾ 'ਚ ਬਹਿ ਜਾਂਦੇ ਕੁਰਸੀਆਂ ਤੇ ਜਾ ਕੇ, ਇਹ ਗਰੀਬਾਂ ਲੋਕਾਂ ਨੂੰ ਤੁਹਾਨੂੰ ਵੀ ਭੁੱਲ ਜਾਂਦੇ ਆ। ਉਦੋਂ ਤਾਂ ਤੁਹਾਨੂੰ ਕੁਛ ਨਾ ਕੁਛ ਹੋਰ ਹੀ ਦੱਸਣ ਲੱਗ ਜਾਂਦੇ ਆ।
ਉਹ ਫਿਰ ਆਪਦੀਆਂ ਕੋਟੇ ਪੂਰੇ ਕਰ ਲੈਂਦੇ ਆ ਵੀਰੇ, ਤੇ ਦੂਜੇ ਨੂੰ ਹੁਣ ਫਿਰ ਗਰੀਬਾਂ ਨੂੰ ਕਿਹਨੇ ਪੁੱਛਣਾ? ਅਗਲਿਆਂ ਨੂੰ ਆਪਦੀ ਕੁਰਸੀ ਮਿਲ ਜਾਂਦੀ ਉਸ ਤੱਕ ਬਸ।
ਹੋਰ ਕੀ ਕਹਿਣਾ ਚਾਹੁੰਦੇ ਹੋ ਭੈਣ ਜੀ ਤੁਸੀਂ?
ਬਸ ਆ ਤੁਰਿਆ ਜਾਂਦਾ ਜੀ, ਅੱਡੀਆਂ ਫਸ ਜਾਂਦੀਆਂ ਵਿੱਚ। ਆ ਵੇਖ ਲਓ, ਮੇਰੇ ਤਾਂ ਵੀਹ ਵਾਰੀ ਆਹ ਪੈਰ ਮਰੋੜਿਆ ਗਿਆ ਵਿਆ ਤੇ ਤੁਰਿਆ ਜਾਂਦਾ ਦੀਆਂ ਅੱਡੀਆਂ ਫਸ ਜਾਂਦੀਆਂ ਵਿੱਚ, ਤੇ ਆਹ ਗੱਲ ਆ ਤੇ ਆਹ ਬਾਤ ਆ, ਵੇਖ ਲਓ ਕੀ ਹਾਲ ਹੋਇਆ ਪਿਆ, ਠੀਕ ਹੈ ਨਾ? ਤੇ ਬਸ ਸਾਡਾ ਨਾ ਕੋਈ ਗਲੀ ਦੀ ਸੁਣਾਈ ਹੁੰਦੀ, ਨਾ ਕੋਈ ਕੁਛ। ਅੱਗੋਂ ਪੈਸੇ ਲੈ ਲੈਂਦੇ ਆ, ਉਹ ਆਪਦੇ ਘਰਾਂ 'ਚ ਰੱਖ ਲੈਂਦੇ ਆ, ਸਾਡੇ ਤੋਂ ਵੋਟਾਂ ਪਵਾ ਲੈਂਦੇ ਆ ਵੀ ਤੁਹਾਨੂੰ ਕੋਈ ਨਹੀਂ ਫੇਰ ਆ ਵੇਹਨੇ ਆ ਤੁਹਾਨੂੰ। ਅਸੀਂ ਤਾਂ ਏਕਾ ਕਰ ਕਰਕੇ ਵੀ ਵੇਖ ਲਿਆ, ਸਾਰਾ ਕੁਝ ਕਰ ਕਰਕੇ ਵੇਖ ਲਿਆ, ਤੇ ਪਰ ਨਹੀਂ ਸਾਡੀ ਕੋਈ ਸੁਣਾਈ ਹੋਈਗੀ ਅੱਜ ਤੱਕ। ਜੀ ਜੀ। ਠੀਕ ਹੈ ਨਾ?
ਇਹ ਗਰੀਬ ਲੋਕ ਕਹਿੰਦੇ ਕਿ ਸਾਡੀ ਸੁਣਵਾਈ ਨਹੀਂ ਹੁੰਦੀ। ਕਿਉਂ ਨਹੀਂ ਹੁੰਦੀ ਸੁਣਵਾਈ? ਕਿ ਅਸੀਂ ਇੱਕ ਗਰੀਬ ਲੋਕ ਹਾਂ। ਜਦੋਂ ਵੋਟਾਂ ਹੁੰਦੀਆਂ ਉਦੋਂ ਇਹਨਾਂ ਲੋਕਾਂ ਦੇ ਘਰ ਦਿਸ ਜਾਂਦੇ ਆ, ਇਹਨਾਂ ਲੋਕਾਂ ਦੇ ਨਾਲ ਲੀਡਰ ਬਹਿ ਕੇ ਉਦੋਂ ਰੋਟੀ ਵੀ ਖਾਂਦੇ ਆ, ਚਾਹ ਵੀ ਪੀਂਦੇ ਆ, ਇਹਨਾਂ ਦੇ ਘਰਾਂ ਤੱਕ ਵੀ ਪਹੁੰਚ ਜਾਂਦਾ, ਉਦੋਂ ਮੁਸ਼ਕ ਨਹੀਂ ਆਉਂਦਾ। ਜਦੋਂ ਇਹ ਲੀਡਰ ਜਿੱਤ ਜਾਂਦੇ ਆ ਵੋਟਾਂ ਲੈ ਕੇ, ਇਹਨਾਂ ਗਰੀਬਾਂ ਦੀਆਂ ਵੋਟਾਂ ਦੇ ਨਾਲ ਹੀ ਇਹ ਲੋਕ ਲੀਡਰ ਬਣੇ ਹੁੰਦੇ ਆ, ਉਦੋਂ ਇਹਨਾਂ ਦੇ ਮੁਹੱਲੇ ਵੀ ਭੁੱਲ ਜਾਂਦੇ ਆ, ਇਹਨਾਂ ਦੇ ਘਰ ਵੀ ਭੁੱਲ ਜਾਂਦੇ ਆ। ਉਦੋਂ ਉਹਨਾਂ ਨੂੰ ਕੁਝ ਨਹੀਂ ਦਿੰਦਾ, ਉਹਨਾਂ ਨੂੰ ਸਿਰਫ ਉਦੋਂ ਆਪਦਾ ਹੀ ਦਿੰਦਾ ਹੁੰਦਾ ਵੀ ਸਾਡਾ ਹੀ ਸਾਰਾ ਕੁਝ ਬਣ ਜੇ। ਪਰ ਗਰੀਬ ਲੋਕ ਹੁਣ ਬਹੁਤ ਜਿਹੜੀ ਨਰਕ ਭਰੀ ਜ਼ਿੰਦਗੀ ਹੈ ਕੋਟਕਪੂਰੇ ਦੇ ਅਠਾਰਾਂ ਨੰਬਰ ਦੇ ਵਾਰਡ ਦੇ ਲੋਕ ਜੀ ਰਹੇ ਆ। ਇਹ ਕਹਿੰਦੇ ਸਾਡੀ ਕੋਈ ਵੀ ਸੁਣਵਾਈ ਨਹੀਂ, ਕੋਈ ਸਾਡੀ ਸਾਰ ਨਹੀਂ ਲੈਂਦਾ। ਪਰ ਇਹ ਕਿਉਂਕਿ ਗਰੀਬ ਆ, ਪਹਿਲਾਂ ਵੀ ਮੈਂ ਗੱਲ ਕਰਕੇ ਹਟਿਆ, ਤਾਂ ਕਰਕੇ ਨਹੀਂ ਸਾਰ ਨਹੀਂ ਲੈ ਰਿਹਾ। ਨਵੀਂ ਵੀਡੀਓ ਦੇ ਨਾਲ ਫੇਰ ਮਿਲਾਂਗੇ, ਇਜਾਜ਼ਤ ਦਿਓ, ਧੰਨਵਾਦ।